ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਮੁਹਿੰਮ ਤਹਿਤ ਅੱਜ ਹਲਕਾ ਦਾਖਾ ਅੰਦਰ ਇੱਕ ਵਿਸ਼ਾਲ ਇਕੱਤਰਤਾ ਕੀਤੀ ਜਾ ਰਹੀ ਹੈ, ਜਿਸ ਵਿੱਚ ਸ਼ਮੂਲੀਅਤ ਕਰਨ ਦੇ ਲਈ ਬਲਾਕ ਸੁਧਾਰ ਦੇ ਉੱਨੀ ਪਿੰਡਾਂ ਦੇ ਕਾਂਗਰਸੀ ਵਰਕਰ ਸੀਨੀਅਰ ਕਾਂਗਰਸੀ ਆਗੂ ਮਨਪ੍ਰੀਤ ਸਿੰਘ ਈਸੇਵਾਲ ਦੀ ਅਗਵਾਈ ਹੇਠ ਰਵਾਨਾ ਹੋਏ। ਆਓ ਆਪਾਂ ਮਨਪ੍ਰੀਤ ਸਿੰਘ ਈਸੇਵਾਲ ਨਾਲ ਗੱਲਬਾਤ ਕਰੀਏ ਕਿ ਉਹਨਾਂ ਦਾ ਅੱਜ ਦੇ ਦਿਨ ਕੀ ਕਹਿਣਾ ਹੈ।
ਦੇ ਵਿੱਚ ਕਾਂਗਰਸੀ ਵਰਕਰਾਂ ਨਾਲ ਇਕੱਠੇ ਹੋਏ ਹੋ, ਇਹ ਕੀ ਮੰਤਵ ਆ?
ਮੰਤਵ ਹੈ ਜੀ, ਸਾਡੀ ਇੱਕ ਵਰਕਰ ਮਿਲਣੀ ਹੈ ਡ੍ਰੀਮ ਵਿਲਾ 'ਚ।
ਠੀਕ ਹੈ ਜੀ।
ਅਸੀਂ ਸੁਧਾਰ ਬਲਾਕ ਦੇ ਜਿਹੜੇ ਉੱਨੀ ਪਿੰਡ ਨੇ ਇੱਧਰਲੇ, ਉਹ ਅਸੀਂ ਸਾਰੇ ਸਾਡੇ ਪੰਚ, ਸਰਪੰਚ, ਸਾਬਕਾ ਸਰਪੰਚ, ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਕਾਂਗਰਸ ਦੇ ਵਰਕਰ, ਅਸੀਂ ਸਾਰੇ ਇਕੱਠੇ ਹੋਏ ਹਾਂ।
ਠੀਕ ਹੈ।
ਹੁਣ ਅਸੀਂ ਸਾਰੇ ਇਕੱਠੇ ਕੈਪਟਨ ਸੰਦੀਪ ਸੰਧੂ ਦੀ ਰਹਿਨੁਮਾਈ 'ਚ ਪੈਲੇਸ 'ਚ ਜਾਵਾਂਗੇ ਔਰ ਵਰਕਰ ਮਿਲਣੀ 'ਚ ਅਸੀਂ ਆਪਣੀ ਸ਼ਮੂਲੀਅਤ ਕਰਾਂਗੇ।
ਪੰਜਾਬ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਚੱਲ ਰਹੀ ਆ, ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਤੇ ਸਿੱਧੇ ਤੌਰ ਤੇ ਦੋਸ਼ ਲੱਗੇ ਨੇ ਵੀ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਕੀਤਾ, ਟਰਾਲੀਆਂ ਵਗੈਰਾ ਚੁੱਕ ਲਈਆਂ ਜਾਂ ਹੋਰ ਬਹੁਤ ਵੱਡੇ ਉਹਨਾਂ ਤੇ ਦੋਸ਼ ਲੱਗਦੇ ਨੇ, ਜਿਵੇਂ ਮਾਈਨਿੰਗ ਦੇ ਲੱਗਦੇ ਨੇ, ਨਸ਼ੇ ਦਾ ਲੱਗਦਾ ਵਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸਲ 'ਚ ਜੀ ਜੋ ਸਰਕਾਰ ਬਾਰੇ ਕੱਲਾ ਇੱਕ ਨਹੀਂ, ਜਿੰਨੇ ਫਰੰਟ ਤੇ ਆਪਾਂ ਗੱਲ ਕਰ ਲਈਏ ਸਾਰਿਆਂ 'ਚ ਹੀ ਫੇਲ ਹੋਈ ਹੈ। ਇਹ ਜੋ ਠਾਠਾਂ ਮਾਰਦੇ ਇਕੱਠ ਤੁਹਾਨੂੰ ਦਿਖਦੇ ਨੇ, ਲੋਕਾਂ ਦਾ ਗੁੱਸਾ ਤਾਂ ਆਪ ਹੀ ਪਤਾ ਲੱਗਦਾ ਸਰਕਾਰ ਪ੍ਰਤੀ। ਕੱਲਾ ਕਿਸਾਨਾਂ ਨਾਲ ਨਹੀਂ, ਦਲਿਤਾਂ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਵਪਾਰੀਆਂ ਨਾਲ ਔਰ ਸਪੈਸ਼ਲੀ ਐਨ ਆਰ ਆਈਆਂ ਨਾਲ, ਕਿਉਂਕਿ ਜਦੋਂ ਤੁਸੀਂ ਸੇਫ ਹੀ ਨਹੀਂ ਹੋ ਤਾਂ ਤੁਸੀਂ ਇੰਡੀਆ ਕੀ ਕਰਨ ਆਉਂਗੇ? ਇੱਕ ਪਾਸੇ ਕਿਹਾ ਜਾਂਦਾ ਸੀ ਕਿ ਗੋਰੇ ਇੱਥੇ ਆ ਕੇ ਨੌਕਰੀ ਕਰਨਗੇ, ਤੁਸੀਂ ਦੱਸੋ ਕੋਈ ਪੰਜਾਬ ਦਾ ਮਾਹੌਲ ਹੈ ਵੀ ਆਪਦੇ ਜਵਾਕਾਂ ਨੂੰ ਵੀ ਇੱਥੇ ਰੱਖਣ ਵਾਲਾ ਮਾਹੌਲ ਬਚਿਆ?
ਬਿਲਕੁਲ। ਬਿਲਕੁਲ।
ਸੋ ਲਾਅ ਐਂਡ ਆਰਡਰ ਹੋ ਗਿਆ, ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ। ਕਿਸਾਨੀ ਸਾਡੀ ਰੀੜ੍ਹ ਦੀ ਹੱਡੀ ਹੈ, ਉਹਦਾ ਸਾਰਿਆਂ ਨੂੰ ਪਤਾ ਹੈ। ਉਹ ਮੁੱਦੇ ਤਾਂ ਲੋਕਾਂ ਨੂੰ, ਲੋਕ ਤਾਂ ਇਸ ਸਰਕਾਰ ਤੋਂ ਤੁਸੀਂ ਜਿਵੇਂ ਖਹਿਰਾ ਸਾਹਿਬ ਕਹਿੰਦੇ ਹੁੰਦੇ ਆ ਵੀ ਤੁਸੀਂ ਵੋਟਾਂ ਆਉਣ ਦਿਓ, ਇਹ ਤਾਂ ਲੋਕਾਂ ਨੇ ਜਿਹੜੀਆਂ ਗੱਲਾਂ ਇਹ ਲੋਕਾਂ ਨੂੰ ਕਹਿੰਦੇ ਹੁੰਦੇ ਸੀ, ਇਹ ਇਹਨਾਂ ਤੇ ਬੀਤਣੀਆਂ ਨੇ ਸਾਰੀਆਂ।
ਕਿਤੇ ਨਾ ਕਿਤੇ ਸੀਐਮ ਸਾਹਿਬ ਜਦੋਂ ਪਹਿਲਾਂ ਤੰਦ ਕਰਦੇ ਸੀ, ਉਦੋਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸੀ, ਉਹ ਕਹਿੰਦੇ ਸੀ ਵੀ ਇੰਨਾ ਜ਼ਿਆਦਾ ਕਾਫਲਾ ਲੈ ਕੇ ਤੁਰਦੇ ਨੇ, ਤੇ ਹੁਣ ਜਦੋਂ ਸੀਐਮ ਸਾਹਿਬ ਦਾ ਆਪਣਾ ਪਰਿਵਾਰ ਆ, ਉਹਨਾਂ ਨੂੰ ਐਡੀ ਤਕੜੀ ਸਿਕਿਉਰਿਟੀ ਮਿਲੀ ਆ, ਉਹਦੇ ਬਾਰੇ ਕੀ ਕਹਿਣਾ ਆਪਣਾ?
ਦੇਖੋ ਜੀ, ਗੱਲ ਇਹ ਹੈ ਕਿ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਹੁੰਦੀਆਂ ਬਿੱਟੂ ਜੀ, ਬਈ ਫਲਾਨਾ ਬੰਦਾ ਕਾਫਲਾ ਲੈ ਕੇ ਤੁਰਦਾ ਸੀ, ਫਲਾਨਾ ਤੁਰਦਾ ਸੀ ਤੇ ਅਸੀਂ ਆਵਾਂਗੇ, ਲੋਕਾਂ ਨੂੰ ਆਸ ਬੜੀ ਸੀ। ਬਾਨਵੇਂ ਸੀਟਾਂ ਇਸੇ ਲਈ ਜਿਤਾਈਆਂ ਸੀ ਵੀ ਪਤਾ ਨਹੀਂ ਇਹ ਇਕੱਲੀ ਗੱਡੀ 'ਚ ਹੀ ਫਿਰਿਆ ਕਰਨਗੇ।
ਬਿਲਕੁਲ।
ਪਰ ਹੁਣ ਸਾਡੇ ਨਾਲੋਂ, ਲੀਡਰਾਂ ਨਾਲੋਂ ਵੀ ਜ਼ਿਆਦਾ ਲੋਕਾਂ ਦੀਆਂ ਅੱਖਾਂ ਖੁੱਲੀਆਂ ਨੇ ਇਸ, ਔਰ ਲੋਕਾਂ ਨੇ ਜੋ ਬਦਲਾਅ ਇੱਕ ਲਿਆਂਦਾ ਸੀ, ਹੁਣ ਮੈਨੂੰ ਨਹੀਂ ਲੱਗਦਾ ਵੀ ਵੀਹ ਸਾਲ ਕਿਸੇ ਬਦਲਾਅ ਜਾਂ ਕਿਸੇ ਐਕਸਪੈਰੀਮੈਂਟ ਕਰਨ ਦੇ ਲੋਕ ਹੱਕ 'ਚ ਰਹਿਣਗੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਪੰਜਾਬ ਪਿੱਛੇ ਕਰਤਾ, ਚਾਹੇ ਕਰਜ਼ਾ ਹੋਵੇ, ਚਾਹੇ ਲਾਅ ਐਂਡ ਆਰਡਰ ਹੋਵੇ, ਚਾਹੇ ਸਾਡੀ ਵਿੱਦਿਅਕ ਸੰਸਥਾਵਾਂ ਹੋਣ, ਚਾਹੇ ਸਾਡੀਆਂ ਸਿਹਤ ਸੰਸਥਾਵਾਂ ਹੋਣ।
ਜੋ ਹਾਲ ਇਹਨਾਂ ਨੇ ਕਰਤਾ ਹੈ, ਉਹ ਉਹਦੇ ਵਿੱਚ ਇਹ ਤਾਂ ਕਸੂਰਵਾਰ ਹੈਗੇ ਹੀ ਹੈਗੇ ਨੇ, ਕਿਤੇ ਨਾ ਕਿਤੇ ਜਿਹੜੇ ਲੋਕ ਇਹਨਾਂ ਦੀਆਂ ਗੱਲਾਂ 'ਚ ਆਏ, ਉਹ ਵੀ ਆਪਣੇ ਆਪ ਨੂੰ ਠੱਗਿਆ ਤੇ ਕਸੂਰਵਾਰ ਮਹਿਸੂਸ ਕਰਦੇ ਨੇ।
ਸਤਾਈ ਦਾ ਕਿਲਾ ਫਤਿਹ ਕਰੂ ਕਾਂਗਰਸ?
ਇੱਕ ਸੌ ਦਸ ਪਰਸੈਂਟ ਫਤਿਹ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਨੇ ਫਤਿਹ ਕਰਾਉਣਾ। ਕਾਂਗਰਸ ਪਾਰਟੀ ਦਾ ਫਰਜ਼ ਹੈ ਆਪਣਾ ਪ੍ਰੋਗਰਾਮ, ਆਪਣਾ ਏਜੰਡਾ, ਆਪਣੇ ਜੋ ਪੰਜਾਬ ਲਈ ਸੋਚ ਹੈ, ਉਹਨੂੰ ਲੋਕਾਂ ਤੱਕ ਲੈ ਕੇ ਜਾਣਾ। ਫਿਰ ਲੋਕਾਂ ਨੇ ਚੁਣਨਾ ਹੁੰਦਾ, ਔਰ ਮੈਨੂੰ ਪੂਰਨ ਆਸ ਹੈ ਕਿ ਲੋਕ ਇਸ ਵਾਰ ਕਾਂਗਰਸ ਚੁਣਨਗੇ।
ਬਹੁਤ ਬਹੁਤ ਧੰਨਵਾਦ ਜੀ।